ਸਿੱਖ ਕੌਮ ਮਨੁੱਖੀ ਅਧਿਕਾਰਾਂ ਦੀ ਕੌਮ ਰਹੀ ਹੈ ਸ਼ੁਰੂ ਤੋਂ ਹੀ। ਤੇ ਜੇਕਰ ਗੱਲ ਕੀਤੀ ਜਾਵੇ ਭਾਈ ਅਮ੍ਰਿਤਪਾਲ ਸਿੰਘ ਜੀ ਦੇ ਅੱਜ ਦੇ ਇਕੱਠ ਦੀ, ਮੈਨੂੰ ਲੱਗਦਾ ਅੱਜ ਦਾ ਇਕੱਠ ਦਾ ਮੇਨ ਫੋਕਸ ਇਹ ਆ ਵੀ ਜਿਹੜੀ ਕੌਮ ਦੂਜਿਆਂ ਦੇ ਮਨੁੱਖੀ ਹੱਕਾਂ ਦੀ ਮੰਗ ਕਰਦੀ ਆਈ ਹੈ, ਦੁਨੀਆ ਵਿੱਚ ਜਿੱਥੇ ਵੀ ਮਨੁੱਖੀ ਹੱਕਾਂ ਦਾ ਕਾਣ ਹੁੰਦਾ, ਸਿੱਖ ਉੱਥੇ ਡਟ ਕੇ ਖਲੋਂਦੇ ਨੇ, ਮਜਲੂਮਾਂ ਦੀ ਰਾਖੀ ਲਈ ਖਲੋਂਦੇ ਨੇ, ਮਨੁੱਖੀ ਹੱਕਾਂ ਲਈ ਖਲੋਂਦੇ ਨੇ। ਲੇਕਿਨ ਅੱਜ ਹਾਲਾਤ ਐਸੇ ਬਣੇ ਨੇ ਵੀ ਸਿੱਖਾਂ ਦੇ ਆਪ ਦੇ ਮਨੁੱਖੀ ਹੱਕ ਮਾਰੇ ਜਾ ਰਹੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਜਾਂਦੀ ਹੈ, ਸਰਕਾਰ ਦੇ ਸਿਰ ਤੋਂ ਕੋਈ ਜੂੰ ਨਹੀਂ ਸਰਕਦੀ। ਸਾਡੇ ਕੌਮੀ ਅਦਾਰੇ ਸਾਡੇ ਤੋਂ ਖੋਹ ਲਿੱਤੇ ਜਾਂਦੇ ਨੇ। ਗੁਰਦੁਆਰਾ ਡਾਂਗਮਾਰ, ਗੁਰਦੁਆਰਾ ਗਿਆਨ ਗੋਦੜੀ, ਲੱਖਾਂ ਏਕੜ ਜਗ੍ਹਾ ਸਾਡੇ ਪੰਥ ਦੀ ਜਿਹੜੀ ਹੈ ਉਹ ਦੂਜਿਆਂ ਨੂੰ ਦੇ ਦਿੱਤੀ ਜਾਂਦੀ ਹੈ। ਅੱਜ ਹਾਲਾਤ ਐਸੇ ਨੇ ਕਿ ਜਿਹੜੇ ਅਸੀਂ ਕਕਾਰ ਪਾ ਰਹੇ ਹਾਂ, ਉਹ ਕਕਾਰ ਵੀ ਸਾਡੇ ਸੱਠ ਤੋਂ ਸੱਤਰ ਪ੍ਰਤੀਸ਼ਤ ਰਾਜਸਥਾਨ ਜਾਂ ਚੀਨ ਵਰਗੀਆਂ ਥਾਵਾਂ ਤੋਂ ਬਣ ਕੇ ਆ ਰਹੇ ਨੇ। ਧੜੇਬੰਦੀ ਹੁੰਦੀ ਸੀ ਪਹਿਲਾਂ, ਇੱਕ ਬੰਦੇ ਦੇ ਖਿਲਾਫ ਮੋਰਚੇ ਲਾਏ ਜਾਂਦੇ ਸੀ, ਉਹਦੇ ਖਿਲਾਫ ਬੰਦੇ ਖੜੇ ਕੀਤੇ ਜਾਂਦੇ ਸੀ। ਅੱਜ ਬੜਾ ਸੌਖਾ ਰਾਹ ਲੱਭ ਗਿਆ ਵੀ ਨਸ਼ੇ ਫੈਲਾ ਦੇਵੋ, ਯੂਥ ਜਿਹੜਾ ਆ ਕਿਸੇ ਦੇ ਵਿਰੁੱਧ ਨਹੀਂ ਬੋਲੇਗਾ, ਲੜੇਗਾ ਨਹੀਂ, ਆਪਣੇ ਆਪ ਹੀ ਨੌਜਵਾਨੀ ਖਤਮ ਹੋ ਜਾਏਗੀ। ਪੰਜਾਬ ਦੀ ਨੌਜਵਾਨੀ ਨੂੰ ਟਾਰਗੇਟ ਕਰਕੇ ਜਿਹੜੀ ਸਿੱਖ ਕੌਮ ਹੱਕਾਂ ਦੀ ਗੱਲ ਕਰਦੀ ਆਈ ਹੈ, ਕਹਿੰਦੇ ਨੇ ਵੀ ਜੇ ਅਸੀਂ ਆਪਣੇ ਮਨੁੱਖੀ ਹੱਕ ਨਾ ਬਚਾ ਸਕੇ ਤੇ ਸਿੱਖ ਕੌਮ ਦੀ ਅਸੀਂ ਕੋਈ ਡੈਫੀਨੇਸ਼ਨ ਨਹੀਂ ਦੇ ਸਕਦੇ। ਅਸੀਂ ਕਿਹੜੀ ਡੈਮੋਕ੍ਰੇਸੀ ਦੀ ਗੱਲ ਕਰਦੇ ਹਾਂ? ਜਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਤਿੰਨ ਦਿਨ ਪੁੱਠਾ ਟੰਗ ਕੇ ਉਹਨਾਂ ਦੇ ਗੁਪਤ ਅੰਗਾਂ ਤੇ ਵਾਰ ਕਰਕੇ, ਕਹਿੰਦੇ ਜਿਸ ਵਕਤ ਸਵਰਨ ਸਿੰਘ ਘੋਟ ਨੇ ਉਹਨਾਂ ਦੇ ਕੰਬਲ ਪਾਇਆ, ਕਹਿੰਦੇ ਜੀ ਆਹ ਦੇਖੋ ਤੁਹਾਡੇ ਜਥੇਦਾਰ ਦਾ ਪਿਸ਼ਾਬ ਨਿਕਲ ਗਿਆ, ਤੇ ਕਹਿੰਦੇ ਵੀ ਆਹ ਜਥੇਦਾਰ ਦਾ ਖੂਨ ਨਹੀਂ ਜੇ, ਇਹ ਜਥੇਦਾਰ ਦਾ ਪਿਸ਼ਾਬ ਨਹੀਂ ਜੇ, ਖੂਨ ਆ ਜਥੇਦਾਰ ਦਾ। ਜੇ ਕੋਈ ਖਾਲਸਾ ਵਹੀਰ ਕੱਢ ਕੇ ਨਸ਼ਿਆਂ ਨੂੰ ਮੁਕਤ ਕਰਾਉਣਾ ਚਾਹੁੰਦਾ ਹੈ, ਮੈਂ ਕੋਈ ਬਹੁਤੀ ਗੱਲ ਨਹੀਂ ਕਰਦਾ, ਲੇਕਿਨ ਜਿਹੜਾ ਉਹਨਾਂ ਨੇ ਨਸ਼ੇ ਛਡਵਾ ਕੇ ਲੋਕਾਂ ਨੂੰ ਖੰਡੇ ਬਾਟੇ ਦੀ ਪੌਲ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਦੋਂ ਚਾਰਾਂ ਪੁੱਤ ਵਾਰ ਦਿੱਤੇ, ਸਰਬੰਸ ਵਾਰ ਦਿੱਤਾ ਆਪਣਾ, ਤੇ ਸਾਡੇ ਵੱਲ ਇਸ਼ਾਰਾ ਕਹਿ ਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੋ ਪ੍ਰਚਾਰ, ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਜੇ ਅਸੀਂ ਗੁਰੂ ਨੂੰ ਆਪਣਾ, ਗੁਰੂ ਨੇ ਸਾਨੂੰ ਆਪਣਾ ਪੁੱਤਰ ਕਹਿ ਕੇ ਨਵਾਜਿਆ, ਅੱਜ ਸਾਨੂੰ ਇਹ ਵਾਚਣ ਦੀ ਲੋੜ ਆ ਕਿ ਅਸੀਂ ਕਿੰਨਾ ਕੁ ਆਪਣੇ ਗੁਰੂ ਦੀ ਵਿਰਾਸਤ ਨੂੰ ਸੰਭਾਲਿਆ ਆ। ਜੇ ਖਾਲਸੇ ਹੋਵਾਂਗੇ ਤਾਂ ਖਾਲਸਾ ਰਾਜ ਆਊਗਾ ਨਾ, ਤੇ ਜਿਹੜੇ ਖਾਲਸਾ ਸਜਾਉਂਦੇ ਨੇ ਉਹਨਾਂ ਨੂੰ ਇਹ ਸਰਕਾਰਾਂ, ਇਹ ਹਕੂਮਤ ਜਰਦੀਆਂ ਨਹੀਂ। ਇਹ ਵਿਚਾਰਨ ਦੀ ਲੋੜ ਆ ਕਿ ਪੰਥ ਵਸੈ ਮੈਂ ਉਜੜਾਂ। ਜਿਹੜੇ ਪੰਜਾਬ ਦੇ ਫੈਸਲੇ ਨੂੰ ਦਿੱਲੀ ਬੈਠ ਕੇ ਲਿੱਤੇ ਜਾਂਦੇ ਨੇ, ਜਿਨ੍ਹਾਂ ਨੂੰ ਪੰਜਾਬ ਦਾ ਸਿਰ ਮੂੰਹ ਨਹੀਂ ਪਤਾ, ਉਹ ਦਿੱਲੀ ਬੈਠ ਕੇ ਪੰਜਾਬ ਦੀ ਰਾਜਨੀਤੀ ਕਾਇਮ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ pendu Tv. ਅਸੀਂ ਬਾਬਾ ਬਕਾਲਾ ਰੱਖੜ ਪੁੰਨਿਆ ਤੇ ਪਹੁੰਚੇ ਹੋਏ ਹਾਂ, ਜਿੱਥੇ ਭਾਈ ਅਮ੍ਰਿਤਪਾਲ ਦੇ ਹੱਕ ਦੇ ਵਿੱਚ ਪੰਥਕ ਇਕੱਤਰਤਾ ਦਾ ਇਕੱਠ ਕੀਤਾ ਹੋਇਆ ਹੈ। ਕਾਫੀ ਪੰਥਕ ਲੋਕ ਇੱਥੇ ਪੰਥਕ ਲੋਕ ਪਹੁੰਚੇ ਹੋਏ ਨੇ, ਜਿਹੜੇ ਭਾਈ ਅਮ੍ਰਿਤਪਾਲ ਦੇ ਹੱਕ ਦੇ ਵਿੱਚ ਆਪ ਮੁਹਾਰੇ ਪਹੁੰਚੇ ਨੇ ਤੇ ਬੰਦੀ ਸਿੰਘਾਂ ਨੂੰ ਰਿਹਾਈ ਲਈ ਜਿਹੜਾ ਇਹ ਪੰਥਕ ਇਕੱਤਰਤਾ ਕੀਤੀ ਹੋਈ ਹੈ। ਸਾਡੇ ਨਾਲ ਮੌਜੂਦ ਨੇ ਛੋਟੀ, ਬਹੁਤ ਹੀ ਘੱਟ ਉਮਰ ਦੇ Historian Simar Singh, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਭਾਈ ਇਹ ਅਮ੍ਰਿਤਪਾਲ ਦੇ ਹੱਕ ਦੇ ਵਿੱਚ ਇਹ ਪੰਥਕ ਇਕੱਤਰ ਦਾ ਇਕੱਠ ਕੀਤਾ ਹੋਇਆ ਹੈ?
ਵੇਖੋ, ਅੱਜ ਅਸੀਂ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਤੇ ਬੈਠੇ ਹਾਂ। ਇਹ ਉਹ ਧਰਤੀ ਆ ਜਿਸ ਧਰਤੀ ਤੇ ਮਨੁੱਖੀ ਹੱਕਾਂ ਦੇ ਲਈ ਸ਼ਹੀਦੀ ਦੇਣ ਵਾਲੇ ਸਾਡੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਅੱਜ ਨੌਵੇਂ ਸਿੱਖ ਗੁਰੂ ਵਜੋਂ ਪ੍ਰਗਟ ਹੋਏ। ਸਿੱਖ ਕੌਮ ਮਨੁੱਖੀ ਅਧਿਕਾਰਾਂ ਦੀ ਕੌਮ ਰਹੀ ਹੈ ਸ਼ੁਰੂ ਤੋਂ ਹੀ, ਤੇ ਜੇਕਰ ਗੱਲ ਕੀਤੀ ਜਾਵੇ ਭਾਈ ਅਮ੍ਰਿਤਪਾਲ ਸਿੰਘ ਜੀ ਦੀ ਅੱਜ ਦੇ ਇਕੱਠ ਦੀ, ਮੈਨੂੰ ਲੱਗਦਾ ਅੱਜ ਦਾ ਇਕੱਠ ਦਾ ਮੇਨ ਫੋਕਸ ਇਹ ਆ ਵੀ ਜਿਹੜੀ ਕੌਮ ਦੂਜਿਆਂ ਦੇ ਮਨੁੱਖੀ ਹੱਕਾਂ ਦੀ ਮੰਗ ਕਰਦੀ ਆਈ ਹੈ, ਦੁਨੀਆ ਵਿੱਚ ਜਿੱਥੇ ਵੀ ਮਨੁੱਖੀ ਹੱਕਾਂ ਦਾ ਕਾਣ ਹੁੰਦਾ, ਸਿੱਖ ਉੱਥੇ ਡਟ ਕੇ ਖਲੋਂਦੇ ਨੇ, ਮਜਲੂਮਾਂ ਦੀ ਰਾਖੀ ਲਈ ਖਲੋਂਦੇ ਨੇ, ਮਨੁੱਖੀ ਹੱਕਾਂ ਲਈ ਖਲੋਂਦੇ ਨੇ। ਲੇਕਿਨ ਅੱਜ ਹਾਲਾਤ ਐਸੇ ਬਣੇ ਨੇ ਵੀ ਸਿੱਖਾਂ ਦੇ ਆਪ ਦੇ ਮਨੁੱਖੀ ਹੱਕ ਮਾਰੇ ਜਾ ਰਹੇ ਨੇ। ਬੰਦੀ ਸਿੰਘ ਜੋ ਕਿ ਸਾਲਾਂ ਤੋਂ ਆਪਣੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਅਸੀਂ ਸਰਕਾਰ ਤੋਂ ਕੋਈ ਰਹਿਮ ਜਾਂ ਦਇਆ ਨਹੀਂ ਮੰਗ ਰਹੇ ਜਾਂ ਸਰਕਾਰ ਤੋਂ ਕੋਈ ਭੀਖ ਨਹੀਂ ਮੰਗ ਰਹੇ, ਇਹ ਉਹਨਾਂ ਦਾ ਮਨੁੱਖੀ ਅਧਿਕਾਰ ਹੈ ਰਿਹਾ ਹੋਣਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਜਾਂਦੀ ਹੈ, ਸਰਕਾਰ ਦੇ ਸਿਰ ਤੋਂ ਕੋਈ ਜੂੰ ਨਹੀਂ ਸਰਕਦੀ। ਸਾਡੇ ਕੌਮੀ ਅਦਾਰੇ ਸਾਡੇ ਤੋਂ ਖੋਹ ਲਿੱਤੇ ਜਾਂਦੇ ਨੇ। ਗੁਰਦੁਆਰਾ ਡਾਂਗਮਾਰ, ਗੁਰਦੁਆਰਾ ਗਿਆਨ ਗੋਦੜੀ, ਲੱਖਾਂ ਏਕੜ ਜਗ੍ਹਾ ਸਾਡੇ ਪੰਥ ਦੀ ਜਿਹੜੀ ਹੈ ਉਹ ਦੂਜਿਆਂ ਨੂੰ ਦੇ ਦਿੱਤੀ ਜਾਂਦੀ ਹੈ। ਅੱਜ ਹਾਲਾਤ ਐਸੇ ਨੇ ਕਿ ਜਿਹੜੇ ਅਸੀਂ ਕਕਾਰ ਪਾ ਰਹੇ ਹਾਂ, ਉਹ ਕਕਾਰ ਵੀ ਸਾਡੇ ਸੱਠ ਤੋਂ ਸੱਤਰ ਪ੍ਰਤੀਸ਼ਤ ਰਾਜਸਥਾਨ ਜਾਂ ਚੀਨ ਵਰਗੀਆਂ ਥਾਵਾਂ ਤੋਂ ਬਣ ਕੇ ਆ ਰਹੇ ਨੇ। ਪੰਜਾਬੀਆਂ ਨੂੰ ਨਸ਼ੇ ਵਿੱਚ ਇੰਨਾ ਕੁ ਜਾਲ 'ਚ ਉਲਝਵਾ ਉਲਝਾ ਦਿੱਤਾ ਗਿਆ ਹੈ ਵੀ ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਧੜੇਬੰਦੀ ਹੁੰਦੀ ਸੀ, ਪਹਿਲਾਂ ਇੱਕ ਬੰਦੇ ਦੇ ਖਿਲਾਫ ਮੋਰਚੇ ਲਾਏ ਜਾਂਦੇ ਸੀ, ਉਹਦੇ ਖਿਲਾਫ ਬੰਦੇ ਖੜੇ ਕੀਤੇ ਜਾਂਦੇ ਸੀ। ਅੱਜ ਬੜਾ ਸੌਖਾ ਰਾਹ ਲੱਭ ਗਿਆ ਵੀ ਨਸ਼ੇ ਫੈਲਾ ਦੇਵੋ, ਯੂਥ ਜਿਹੜਾ ਆ ਕਿਸੇ ਦੇ ਵਿਰੁੱਧ ਨਹੀਂ ਬੋਲੇਗਾ, ਲੜੇਗਾ ਨਹੀਂ, ਆਪਣੇ ਆਪ ਹੀ ਨੌਜਵਾਨੀ ਖਤਮ ਹੋ ਜਾਏਗੀ। Punjab ਦੀ ਨੌਜਵਾਨੀ ਨੂੰ ਟਾਰਗੇਟ ਕਰਕੇ ਜਿਹੜੀ ਸਿੱਖ ਕੌਮ ਹੱਕਾਂ ਦੀ ਗੱਲ ਕਰਦੀ ਆਈ ਹੈ, ਕਹਿੰਦੇ ਨੇ ਵੀ ਜੇ ਅਸੀਂ ਆਪਣੇ ਮਨੁੱਖੀ ਹੱਕ ਨਾ ਬਚਾ ਸਕੇ ਤੇ ਸਿੱਖ ਕੌਮ ਦੀ ਅਸੀਂ ਕੋਈ ਡੈਫੀਨੇਸ਼ਨ ਨਹੀਂ ਦੇ ਸਕਦੇ। ਜੇਕਰ ਅੱਜ ਅਸੀਂ ਗੱਲ ਕਰੀਏ, ਸਾਡੀ ਜਿਹੜਾ ਕੇਂਦਰ ਹੈ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਸਾਡੀ ਪੰਥਕ ਜਥੇਬੰਦੀਆਂ, ਉਹਨਾਂ ਦਾ ਕੰਟਰੋਲ ਵੀ ਕਿਤੇ ਨਾ ਕਿਤੇ, ਉਹਨਾਂ ਦੀ ਪਾਵਰ ਕੀ ਹੈ? ਅੱਜ ਜੀ ਸੱਤ ਸਮਿਟ ਹੋਈ, ਪੂਰੀ ਦੁਨੀਆ ਦੇ ਲੀਡਰਸ ਉੱਥੇ ਪਹੁੰਚਦੇ ਨੇ। ਪੋਪ ਫਰਾਂਸਿਸ ਕ੍ਰਿਸਟਨਾ ਦੇ ਪੋਪ ਨੂੰ ਇਹ ਕਿਹਾ ਜਾਂਦਾ ਵੀ ਤੁਸੀਂ ਉੱਥੇ ਉਸ ਚੀਜ਼ ਨੂੰ ਐਡਰੈਸ ਕਰੋ, ਉਸ ਕਾਨਫਰੰਸ ਨੂੰ ਐਡਰੈਸ ਕਰੋ। ਦੂਜੇ ਪਾਸੇ ਇੱਕ ਸਿੱਖਾਂ ਦਾ ਪੋਪ ਆ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਵਿੱਚ ਅਮੈਂਡਮੈਂਟ ਹੋਣੀ ਹੈ, Punjab ਦੇ ਮੁੱਖ ਮੰਤਰੀ ਜਥੇਦਾਰ ਸਾਹਿਬ ਨੂੰ ਪੁੱਛਦੇ ਤੱਕ ਨਹੀਂ। ਅਸੀਂ ਕਿਹੜੀ ਡੈਮੋਕ੍ਰੇਸੀ ਦੀ ਗੱਲ ਕਰਦੇ ਹਾਂ? ਜਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਤਿੰਨ ਦਿਨ ਪੁੱਠਾ ਟੰਗ ਕੇ ਉਹਨਾਂ ਦੇ ਗੁਪਤ ਅੰਗਾਂ ਤੇ ਵਾਰ ਕਰਕੇ ਕਹਿੰਦੇ, ਜਿਸ ਵਕਤ ਸਵਰਨ ਸਿੰਘ ਘੋਟ ਨੇ ਉਹਨਾਂ ਦੇ ਕੰਬਲ ਪਾਇਆ, ਕਹਿੰਦੇ ਜੀ ਆਹ ਦੇਖੋ ਤੁਹਾਡੇ ਜਥੇਦਾਰ ਦਾ ਪਿਸ਼ਾਬ ਨਿਕਲ ਗਿਆ, ਤੇ ਕਹਿੰਦੇ ਵੀ ਆਹ ਜਥੇਦਾਰ ਦਾ ਖੂਨ ਨਹੀਂ ਜੇ, ਇਹ ਜਥੇਦਾਰ ਦਾ ਪਿਸ਼ਾਬ ਨਹੀਂ ਜੇ, ਖੂਨ ਆ ਜਥੇਦਾਰ ਦਾ। ਤੁਸੀਂ ਵੇਖੋ ਵੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ। ਮੈਂ ਤੇ ਗੱਲ ਦਲਾਈ ਲਾਮਾ ਦੀ ਕਰਾਂਗਾ। ਦਲਾਈ ਲਾਮਾ ਇੱਕ ਦੇਸ਼ ਨੂੰ ਛੱਡ ਕੇ ਭਾਰਤ ਦੇਸ਼ ਵਿੱਚ ਆਏ ਨੇ ਕਿ ਇਸ ਦੇਸ਼ ਤੋਂ ਸੁਰੱਖਿਅਤ ਦੇਸ਼ ਕੋਈ ਨਹੀਂ, ਤੇ ਦੂਜੇ ਪਾਸੇ ਸਾਡੇ ਤੁਸੀਂ ਵੇਖੋ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਇੱਕ ਪੋਪ ਤੇ ਮੰਨ ਰਿਹਾ ਇਸ ਦੇਸ਼ ਵਰਗਾ ਸੁਰੱਖਿਅਤ ਦੇਸ਼ ਕੋਈ ਨਹੀਂ, ਤੇ ਦੂਜੀ ਥਾਂ ਤੇ ਇੱਕ ਸਿੱਖਾਂ ਦੇ ਪੋਪ ਨੂੰ ਸ਼ਰੇਆਮ ਮਾਰ ਦਿੱਤਾ ਜਾ ਰਿਹਾ ਹੈ। ਤੇ ਅੱਜ ਉਹਦੀ ਦੀ ਰਿਪੋਰਟਾਂ ਵੀ ਬਣ ਗਈਆਂ, ਸਾਡੀ ਪੰਥਕ ਕਹਾਉਣ ਵਾਲੀਆਂ ਸਰਕਾਰਾਂ ਵੀ ਨਹੀਂ ਆ ਗਈਆਂ।
ਐਨੇ ਲੋਕਾਂ ਦੇ ਸਿਰ ਤੇ ਅਸੀਂ ਸਿਹਰੇ ਮੜ੍ਹਤੇ। ਉਹ ਜਿਹੜੇ ਬਜ਼ੁਰਗ ਆਗੂ ਨੇ, ਸਾਨੂੰ ਸੋਚਣ ਦੀ ਲੋੜ ਆ ਕਿੱਥੇ ਘਾਟ ਰਹਿ ਗਈ ਵੀ ਅਸੀਂ ਕੇਵਲ ਔਰ ਕੇਵਲ ਸਟੇਜੀ ਬੁਲਾਰੇ ਬਣ ਕੇ ਜਾਂ ਅਸੀਂ ਜਿਹੜੀ ਹੈ ਰਾਜ ਵੀ ਸਾਡਾ ਆਉਂਦਾ, ਅਸੀਂ ਕੁਰਸੀਆਂ ਦੀ ਨਿੱਘ ਮਾਣ ਕੇ ਚਲੇ ਜਾਂਦੇ ਆ, ਤੇ ਜਿਹੜਾ ਨੌਜਵਾਨ punjab ਦੇ ਹੱਕਾਂ ਦੀ ਗੱਲ ਕਰਨ ਲਈ ਲਕੀਰ ਖਿੱਚ ਕੇ ਸ਼ੁਰੂ ਹੁੰਦਾ ਤੇ ਉਹਦੇ ਖਿਲਾਫ ਸਾਰੇ ਮਿਲ ਕੇ ਉਹਨੂੰ ਹੰਬੜ ਕੇ ਪੈ ਜਾਂਦੇ ਆ। ਤੇ ਜੇ ਕੋਈ ਖਾਲਸਾ ਵਹੀਰ ਕੱਢ ਕੇ ਨਸ਼ਿਆਂ ਨੂੰ ਮੁਕਤ ਕਰਾਉਣਾ ਚਾਹੁੰਦਾ ਹੈ, ਮੈਂ ਕੋਈ ਬਹੁਤੀ ਗੱਲ ਨਹੀਂ ਕਰਦਾ, ਲੇਕਿਨ ਜਿਹੜਾ ਉਹਨਾਂ ਨੇ ਨਸ਼ੇ ਛਡਵਾ ਕੇ ਲੋਕਾਂ ਨੂੰ ਖੰਡੇ ਬਾਟੇ ਦੀ ਪੌਲ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਦੋਂ ਚਾਰਾਂ ਪੁੱਤ ਵਾਰ ਦਿੱਤੇ, ਸਰਬੰਸ ਵਾਰ ਦਿੱਤਾ ਆਪਣਾ, ਤੇ ਸਾਡੇ ਵੱਲ ਇਸ਼ਾਰਾ ਕਹਿ ਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਹੁਆ ਜੀਵਿਤ ਕਈ ਹਜ਼ਾਰ। ਜੇ ਅਸੀਂ ਗੁਰੂ ਨੂੰ ਆਪਣ ਗੁਰੂ ਨੇ ਸਾਨੂੰ ਆਪਣਾ ਪੁੱਤਰ ਕਹਿ ਕੇ ਨਵਾਜਿਆ, ਅੱਜ ਸਾਨੂੰ ਇਹ ਵਾਚਣ ਦੀ ਲੋੜ ਆ ਕਿ ਅਸੀਂ ਕਿੰਨਾ ਕੁ ਆਪਣੇ ਗੁਰੂ ਦੀ ਵਿਰਾਸਤ ਨੂੰ ਸੰਭਾਲਿਆ ਆ। ਇਹ ਗੱਲ ਉਹ ਹੋਈ ਹੈ, ਮੈਂ ਇੱਕ ਹਮੇਸ਼ਾ ਐਗਜ਼ਾਮਪਲ ਦਿੰਦਾ ਹੁੰਨਾ, ਇੱਕ ਪਿਓ ਨੇ ਬਹੁਤ ਲੰਬਾ ਸਮਾਂ ਮਿਹਨਤ ਕਰਕੇ, ਤਸ਼ੱਦਦ ਕਰਕੇ ਇੱਕ ਜਾਇਦਾਦ ਖੜੀ ਕੀਤੀ। ਉਹਦੇ ਪੁੱਤਰ ਨੂੰ ਇਹ ਪਤਾ ਲੱਗ ਗਿਆ ਵੀ ਮੇਰੇ ਪਿਓ ਕੋਲ ਬੜੀ ਜਾਇਦਾਦ ਹੈ, ਉਹ ਪੂਰੀ ਦੁਨੀਆ 'ਚ ਘੁੰਮ ਕੇ ਫੜਾਂ ਮਾਰ ਰਿਹਾ ਸੀ। ਕਹਿੰਦੇ ਪਿਓ ਨੂੰ ਜ਼ਰੂਰਤ ਪਈ, ਬਿਮਾਰ ਹੋਇਆ, ਉਹ ਬਾਹਰ ਫੜਾਂ ਮਾਰ ਰਿਹਾ ਸੀ ਪੁੱਤਰ, ਤੇ ਕਹਿੰਦੇ ਨਾਲ ਦਾ ਗਵਾਂਢੀ ਆਇਆ, ਪਿਓ ਦੀ ਸੇਵਾ ਕੀਤੀ ਤੇ ਜਾਂਦੇ ਹੋਏ ਸਾਰੀ ਪ੍ਰਾਪਰਟੀ ਆਪਣੇ ਨਾਂ ਕਰਾ ਗਏ। ਪੰਜਾਬੀਆਂ ਦਾ ਹਾਲ ਆ ਵੀ ਅਸੀਂ ਕੇਵਲ ਔਰ ਕੇਵਲ ਫੜਾਂ ਮਾਰਨ ਜੋਗੇ ਰਹਿ ਗਏ ਆ। ਜਿਹੜੇ ਪ੍ਰਵਾਸੀ ਨੇ punjab ਵਿੱਚ ਆ ਕੇ, punjab 'ਚ ਬੇਰੋਜ਼ਗਾਰੀ ਦਾ ਇੰਨਾ ਦਰ ਵੱਧ ਚੁੱਕਿਆ ਹੈ, ਸਤਾਰਾਂ ਸਤਾਰਾਂ ਲੱਖ ਐਪਲੀਕੇਸ਼ਨਾਂ ਜਿਹੜੀਆਂ ਉਹ ਪੈਂਡਿੰਗ ਪਈਆਂ ਨੇ ਏਜੰਟਾਂ ਦੇ ਕੋਲ। ਅਸੀਂ ਜੇ ਰਾਜ ਦੀ ਗੱਲ ਕਰਦੇ ਹਾਂ, ਜੇ ਖਾਲਸੇ ਹੋਵਾਂਗੇ ਤਾਂ ਖਾਲਸਾ ਰਾਜ ਆਊਗਾ ਨਾ, ਤੇ ਜਿਹੜੇ ਖਾਲਸਾ ਸਜਾਉਂਦੇ ਨੇ ਉਹਨਾਂ ਨੂੰ ਇਹ ਸਰਕਾਰਾਂ, ਇਹ ਹਕੂਮਤ ਜਰਦੀਆਂ ਨਹੀਂ। ਇਹ ਵਿਚਾਰਨ ਦੀ ਲੋੜ ਆ ਕਿ ਪੰਥ ਵਸੈ ਮੈਂ ਉਜੜਾਂ। ਜਿਹੜੇ punjab ਦੇ ਫੈਸਲੇ ਨੂੰ ਦਿੱਲੀ ਬੈਠ ਕੇ ਲਿੱਤੇ ਜਾਂਦੇ ਨੇ, ਜਿਨ੍ਹਾਂ ਨੂੰ punjab ਦਾ ਸਿਰ ਮੂੰਹ ਨਹੀਂ ਪਤਾ, ਉਹ ਦਿੱਲੀ ਬੈਠ ਕੇ punjab ਦੀ ਰਾਜਨੀਤੀ ਕਾਇਮ ਕਰਦੇ ਨੇ। ਜਿਹੜੀਆਂ ਦੋ ਸਰਕਾਰਾਂ ਬੇਅਦਬੀ ਦੇ ਨਾਂ ਤੇ ਬਣ ਗਈਆਂ, ਉਹਨਾਂ ਨੇ ਭੱਦਾ ਮਜ਼ਾਕ ਕੀਤਾ ਹੈ ਬੇਅਦਬੀ ਦੇ ਨਾਂ ਤੇ। ਅੱਜ ਸਾਡੇ ਲਈ ਗੁਰੂ ਗ੍ਰੰਥ ਸਾਹਿਬ ਤੋਂ ਵਧੇਰਾ ਕੁਝ ਨਹੀਂ ਹੈ, ਤੇ ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਸਕਦੀ ਹੈ ਤੇ ਸਾਰੀ ਕੌਮ ਧੜਿਆਂ 'ਚ ਵੰਡ ਕੇ ਲੜ ਰਹੀ ਹੈ। ਮੈਨੂੰ ਲੱਗਦਾ ਜਿਸ ਵਕਤ ਅਸੀਂ ਇਕੱਠੇ ਹੋ ਜਾਈਏ, ਮਿਸਲਾਂ ਵੇਲੇ ਰਣਜੀਤ ਸਿੰਘ ਇਕੱਠਾ ਹੋਇਆ, ਖਾਲਸਾ ਰਾਜ, ਉਸ ਵਕਤ ਸਿੱਖਾਂ ਦੀ ਆਬਾਦੀ ਕੇਵਲ ਤੇਰਾਂ ਪਰਸੈਂਟ ਸੀ, ਕੈਬਨਿਟ 'ਚ ਇੱਕ ਹਿੰਦੂ ਵੀ ਸੀ, ਮੁਸਲਮਾਨ ਵੀ ਸੀ, ਲੇਕਿਨ ਰਾਜ ਖਾਲਸੇ ਦਾ ਸੀ। ਕਿਉਂ? ਕਿਉਂਕਿ ਲੀਡਰਸ਼ਿਪ ਗੁਰੂ ਨੂੰ ਸਮਰਪਿਤ ਸੀ। ਅੱਜ ਦੁਬਾਰਾ ਮੁੜ ਜ਼ਰੂਰਤ ਹੈ ਵੀ ਧੜਿਆਂ 'ਚ ਵੰਡਣ ਦੀ ਥਾਂ ਤੇ ਇਕੱਠੇ ਹੋਈਏ।
ਤੁਸੀਂ ਕੀ ਤੁਸੀਂ ਕੀ ਕਾਰਨ ਮੰਨਦੇ ਹੋ ਖਾਲਸਾ ਰਾਜ ਹੈ ਜਿਹੜਾ ਉਹ ਹੌਲੀ ਹੌਲੀ ਖਤਮ ਹੁੰਦਾ ਗਿਆ ਹੈ?
ਸਾਡੇ ਧੜਿਆਂ ਵਿੱਚ ਵੰਡ ਜਾਣਾ, ਰਾਜ ਦੀ ਭੁੱਖ ਹੋਣਾ ਅਤੇ ਦੁਸ਼ਮਣ ਨੇ ਟਾਰਗੇਟ ਕੀਤੀ ਹੋਈ ਹੈ ਕੌਮ ਸਦਾ ਲਈ ਖਤਮ ਹੋ ਜਾਏਗੀ ਜੇ ਅਸੀਂ ਅੱਜ ਇਕੱਠੇ ਨਾ ਹੋਈਏ। ਇਹ ਗੁਰੂ ਖਾਲਸਾ ਪੰਥ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀ ਕਿਹਾ ਸੀ ਕਿ ਮੇਰਾ ਪੰਥ ਵਸਣਾ ਚਾਹੀਦਾ ਹੈ, ਤੇ ਸਾਨੂੰ ਪੁੱਤਰ ਕਹਿ ਕੇ ਨਵਾਜਿਆ ਸੀ ਜੇ, ਤੇ ਅੱਜ ਜ਼ਰੂਰਤ ਆ, ਅੱਜ ਸਾਨੂੰ ਇਹ ਸਮਝਣ ਦੀ ਲੋੜ ਆ ਜੇ ਸਾਡਾ ਰਾਜ ਗਵਾਇਆ ਤੇ ਉਹਦੇ ਜ਼ਿੰਮੇਵਾਰ ਵੀ ਅਸੀਂ ਖੁਦ ਆ। ਜਿਸ ਵਕਤ ਦਲੀਪ ਸਿੰਘ ਨੂੰ ਅੰਗਰੇਜ਼ ਲੈ ਗਏ ਨੇ, ਉਹਨਾਂ ਨੇ ਕੀ ਕੀਤਾ? ਦਲੀਪ ਸਿੰਘ ਨੂੰ ਮੈਨੀਪੂਲੇਟ ਕੀਤਾ।
ਇਸੇ ਤਰੀਕੇ ਅੱਜ ਜੇ ਦਲੀਪ ਸਿੰਘ ਦੇ ਅਸੀਂ ਸਾਰੇ ਵਾਰਿਸ ਆ, ਅੱਜ ਸਾਡੇ ਯੂਥ ਨੂੰ ਮੈਨੂਪੂਲੇਟ ਕੀਤਾ ਜਾ ਰਿਹਾ ਹੈ। ਜਿਸ ਵਕਤ ਮਹਾਰਾਣੀ ਜਿੰਦ ਕੌਰ ਨੇ ਦਲੀਪ ਸਿੰਘ ਦੇ ਸਿਰ ਉੱਪਰ ਹੱਥ ਫੇਰ ਕੇ ਕਿਹਾ, ਅੱਖਾਂ ਦੀ ਰੋਸ਼ਨੀ ਚਲੀ ਗਈ, ਕਹਿੰਦੀ ਮੇਰਾ ਪੁੱਤ ਨਹੀਂ ਹੋ ਸਕਦਾ, ਇਹਦੇ ਸੀਸ ਉੱਪਰ ਕੇਸ ਨਹੀਂ ਹੈ। ਹੇ ਗੁਰੂ ਕਲਗੀਧਰ ਪਾਤਸ਼ਾਹ, ਤੂੰ ਪਹਿਲਾਂ ਮੇਰਾ punjab ਖੋਹ ਲਿਆ, ਮੇਰਾ ਰਣਜੀਤ ਸਿੰਘ ਖੋਹ ਲਿਆ, ਹੁਣ ਤੂੰ ਮੇਰੇ ਔਲਾਦ ਵਿੱਚੋਂ ਉਸ ਕਲਗੀਧਰ ਪਾਤਸ਼ਾਹ ਤੋਂ ਆਪਣਾ ਖੂਨ ਖੋਹ ਲਿਆ। ਇਹ ਹਾਲਾਤ ਸਾਡੇ ਨੇ। ਪਰ ਜਿਸ ਵਕਤ ਦਲੀਪ ਸਿੰਘ ਨੂੰ ਦੱਸਿਆ ਜਿੰਦ ਕੌਰ ਨੇ, ਪੁੱਤਰ ਤੂੰ ਤੂੰ ਸ਼ਹਿਜ਼ਾਦਾ ਨਹੀਂ, ਤੂੰ ਬਾਦਸ਼ਾਹ ਆ। ਇਸੇ ਤਰੀਕੇ ਅੱਜ ਸਾਡਾ ਯੂਥ ਆ, ਅੱਜ ਸਾਨੂੰ ਕੁਝ ਚੀਜ਼ਾਂ ਵਿੱਚ ਮੈਨੂਪੂਲੇਟ ਕਰਕੇ, ਕੁਝ ਚੀਜ਼ਾਂ ਦੇ ਕੇ ਇਹ ਕਹਿ ਦਿੱਤਾ ਜਾਂਦਾ ਵੀ ਤੁਸੀਂ ਆਪਣੇ ਹੱਕ ਮੰਨ ਰਹੇ ਆ। ਪਰ ਜਿਸ ਵਕਤ ਅਸੀਂ ਇਹ ਗੱਲ ਭਾਵਨਾ ਨੂੰ ਉਜਾਗਰ ਕਰ ਲਈਏ ਵੀ ਨਹੀਂ, ਅਸੀਂ ਸ਼ਹਿਜ਼ਾਦੇ ਨਹੀਂ, ਅਸੀਂ ਬਾਦਸ਼ਾਹ ਆ, ਸਾਡੇ ਸੀਸ ਉੱਪਰ ਸਜਾਈ ਦਸਤਾਰ ਸਾਡਾ ਤਾਜ ਆ। ਅਸੀਂ ਜਿਸ ਵਕਤ ਗੁਰੂ ਜਿਸ ਵਕਤ ਅਸੀਂ ਗੱਲ ਕਰੀਏ ਦਿੱਲੀ ਤਖਤ ਨੇ ਇੱਕ ਦਸਤਾਰ ਸਜਾਉਣ ਤੇ ਬੈਨ ਲਾਇਆ, ਇੱਕ ਕਿਰਪਾਨ ਬੈਨ ਤੇ ਲਾਇਆ, ਤਖਤ ਤੇ ਬੈਨ ਲਾਇਆ, ਅਸੀਂ ਦੋਗੁਣਾ ਹੋਇਆ। ਮੀਰੀ ਪੀਰੀ ਦਾ ਸਿਧਾਂਤ ਜੋ ਗੁਰੂ ਨਾਨਕ ਦੇਵ ਮਹਾਰਾਜ ਨੇ ਬਾਬਰ ਨੂੰ ਜਾਬਰ ਕਹਿ ਕੇ ਨਿਵਾਜਿਆ, ਅੱਜ ਅਸੀਂ ਕੁਝ ਕੁਰਸੀਆਂ ਦੀ ਭੁੱਖ ਕਰਕੇ ਉਹਨਾਂ ਲੀਡਰਾਂ ਨਾਲ ਸਿਰ ਜੋੜ ਕੇ ਬੈਠੇ ਹਾਂ। ਤੇ ਅੱਜ ਕੌਮ ਨੂੰ ਜ਼ਰੂਰਤ ਹੈ, ਮੈਂ ਵੰਗਾਰ ਕੇ ਕਹਿਣਾ ਵੀ ਜੇ ਤੁਸੀਂ ਅੱਜ ਗੁਰੂ ਦੇ ਨਾ ਹੋਏ ਨਾ, ਤੇ ਗੁਰੂ ਦਾ ਵਾਲੀ ਜਿਹੜਾ ਆ, ਇਹ ਪੰਥ ਦਾ ਵਾਲੀ ਗੁਰੂ ਆ, ਤੇ ਗੁਰੂ ਤੁਹਾਨੂੰ ਜਿਸ ਵਕਤ ਮਸੰਦਾਂ ਨੂੰ ਸਾੜਿਆ ਸੀ ਨਾ, ਧੁਰ ਦਰਗਾਹ ਵਿੱਚ ਜਿਹੜਾ ਮੂੰਹ ਦਿਖਾਣਾ ਪਊਗਾ ਵੀ ਜਿਸ ਵਕਤ ਕੌਮ ਨੂੰ ਲੋੜ ਸੀ ਤੁਸੀਂ ਕਿੱਥੇ ਸੀ। ਅੱਜ ਜੇ ਇਕੱਠ ਹੋਇਆ ਆ, ਭਾਈ ਅਮ੍ਰਿਤਪਾਲ ਸਿੰਘ ਵਿਸ਼ਾ ਨਹੀਂ, ਭਾਈ ਅਮ੍ਰਿਤਪਾਲ ਸਿੰਘ ਜੇਕਰ ਇੱਕ ਨੌਜਵਾਨ ਦੀ ਗੱਲ ਕਰਾਂ, ਜੇਕਰ ਇੱਕ ਸਿੱਖ ਨੌਜਵਾਨ ਲੋਕਾਂ ਨੂੰ ਅੰਮ੍ਰਿਤ ਛਕਾ ਰਿਹਾ ਆ, ਉਹਨੂੰ ਤੁਸੀਂ ਕੈਦ ਕਰ ਦਿੱਤਾ ਜਾ ਰਿਹਾ। ਜੇਕਰ ਲੋਕ ਚਾਹੁੰਦੇ ਨੇ, ਅਠਾਰਾਂ ਲੱਖ ਲੋਕਾਂ ਦੀ ਜਿਹੜੀ ਹੈ ਨਾ ਅੰਮ੍ਰਿਤਪਾਲ ਰਿਪਰੈਜ਼ੈਂਟੇਟਿਵ ਇੱਕ ਇਸ ਵਕਤ ਰਿਪਰੈਜ਼ੈਂਟੇਸ਼ਨ ਕਰ ਰਹੇ ਨੇ, ਲੋਕ ਇੱਕ ਪਾਸੇ ਕਹਿੰਦੇ ਹੋ ਸਾਡਾ ਰਿਪਰੈਜ਼ੈਂਟੇਟਿਵ ਹੋਣਾ ਚਾਹੀਦਾ, ਦੂਜੇ ਪਾਸੇ ਤੁਸੀਂ ਕਹਿੰਦੇ ਹੋ ਖਤਰਾ ਆ। ਤੇ ਇਹ ਸਾਫ਼ ਲੋਕਾਂ ਨੂੰ ਪਤਾ ਲੱਗ ਰਿਹਾ ਖਤਰਾ ਅੰਮ੍ਰਿਤਪਾਲ ਨਹੀਂ, ਖਤਰਾ ਤੁਸੀਂ ਹੋ ਇਸ ਦੇਸ਼ ਦੀ ਭਵਿੱਖ ਲਈ। ਸੋ ਮੈਨੂੰ ਲੱਗਦਾ ਵੀ ਜੇ ਅਸੀਂ ਅੱਜ ਮੁੜ ਬੈਠ ਕੇ ਵਿਚਾਰ ਕੇ ਪੰਥਕ ਲੀਡਰਸ਼ਿਪ, ਜਿਸ ਵਕਤ ਅਕਾਲੀ ਦਲ ਬਣੀ ਸੀ ਉਸ ਵਕਤ ਸਾਡਾ ਸਿਧਾਂਤ ਗੁਰੂ ਨੂੰ ਸਮਰਪਿਤ ਸੀ, ਲੇਕਿਨ ਅੱਜ ਸਾਡਾ ਸਿਧਾਂਤ ਗੁਰੂ ਨੂੰ ਸਮਰਪਿਤ ਨਹੀਂ ਹੈ ਅਕਾਲ ਤਖਤ ਦਾ। ਅੱਜ ਅਕਾਲ ਤਖਤ ਸਾਹਿਬ ਦੀ ਪਾਵਰ ਕਿੰਨੀ ਰਹਿ ਗਈ ਆ? ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਨਹੀਂ ਪਾਵਰ ਹੈਗੀ ਵੀ ਡੀਸੀ ਤੋਂ ਟਾਈਮ ਮੰਗਦੇ, ਡੀਸੀ ਟਾਈਮ ਨਹੀਂ ਦਿੰਦਾ। ਸਾਡੀ ਰਾਜਸ਼ਾਹੀ ਪਾਵਰ ਉਹ ਸੀ ਵੀ ਜਿਸ ਵਕਤ ਪ੍ਰਧਾਨ ਮੰਤਰੀ ਬਣਦਾ ਸੀ, ਇੱਕ ਮਹੀਨੇ ਦੇ ਅੰਦਰ ਅੰਦਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਮਿਲਣ ਆਉਂਦਾ ਸੀ ਵੀ ਦੱਸੋ ਸਿੱਖ ਕੌਮ ਲਈ ਕੀ ਕਰਾਂ। ਅੱਜ ਸਾਡੇ ਹਾਲਾਤ ਇਹ ਹੋ ਗਏ ਨੇ, ਸਾਨੂੰ ਲਾਮੇ ਕਰ ਦਿੱਤਾ ਜਾਂਦਾ ਹਰ ਕਿਸੇ ਗੱਲ ਤੋਂ, ਸਾਡੇ punjab ਦਾ ਪਾਣੀ ਮਾਰ ਲਿੱਤਾ ਜਾਂਦਾ, punjab ਦੀ ਐਜੂਕੇਸ਼ਨ ਮਾਰ ਲਿੱਤੀ ਜਾਂਦੀ ਹੈ। ਅਸੀਂ ਫਿਰ ਨਹੀਂ ਬੋਲ ਰਹੇ, ਅਸੀਂ ਕਹਿੰਦੇ ਆ ਵੀ ਬਸ ਜੋ ਹੋ ਰਿਹਾ ਹੋਈ ਜਾਣ ਦੋ। ਅੱਜ ਲੋੜ ਆ ਜਿਹੜਾ ਉਹ ਅਕਾਲੀ ਬਣਿਆ ਸੀ, ਇਹ ਅਕਾਲੀ ਦਲ ਕਿਸੇ ਦੇ ਪਰਿਵਾਰ ਦੀ ਜਗੀਰ ਨਹੀਂ ਹੈ, ਇਹ ਅਕਾਲੀ ਅਕਾਲ ਤੋਂ ਜਿਹੜਾ ਟਾਈਮਲੈਸ ਗੋਡ ਆ, ਟਾਈਮਲੈਸ ਪਰਮਾਤਮਾ ਆ, ਅਸੀਂ ਉਹਦੇ ਪੁਜਾਰੀ ਆ। ਤੇ ਜੇ ਅਸੀਂ ਅਕਾਲ ਕੇ ਪੁਜਾਰੀ ਆ ਤੇ ਆਪਣੀ ਲੀਡਰਸ਼ਿਪ ਸਿਰਜੀਏ ਜਿਹੜੀ ਗੁਰੂ ਨੂੰ ਸਮਰਪਿਤ ਹੋਏ। ਸਾਡੇ ਆਗੂ ਗੁਰੂ ਹੈਗੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਵਤ ਜਾਗਤ ਆਗੂ ਨੇ। ਅੱਜ ਲੋੜ ਹੈ ਪੰਜ ਪ੍ਰਧਾਨੀ ਦਾ ਕਨਸੈਪਟ ਕਰੀਏ, ਚੰਗੀ ਸੁਝਾਰੂ ਲੀਡਰਸ਼ਿਪ ਸਿਰਜੀਏ। ਅੱਜ ਸਾਡੀ ਕੌਮੀ ਸਾਰੀ ਲੀਡਰਸ਼ਿਪ ਸੱਠ ਤੋਂ ਉੱਪਰ ਆ, ਜਿਸ ਵਕਤ ਅਸੀਂ ਉਹਨਾਂ ਸੱਠ ਤੋਂ ਉੱਪਰ, ਮੈਂ ਸਮਝਦਾ ਬਹੁਤ ਸੂਝਵਾਨ ਲੋਕ ਨੇ, ਪਰ ਜਿਸ ਵਕਤ ਅਸੀਂ ਉਹਨਾਂ ਦੀ ਸੁਹਿਰਦ ਲੀਡਰਸ਼ਿਪ ਵਿੱਚ ਇੱਕ ਸੁਚਾਰੂ ਯੂਥ ਦੀ ਲੀਡਰਸ਼ਿਪ ਸਿਰਜਣ ਲਈ, ਮੈਨੂੰ ਲੱਗਦਾ ਬਹੁਤ ਕੁਝ ਅੱਜ ਹੱਕਾਂ ਦੀ ਆਵਾਜ਼ ਕਰਨ ਲਈ, ਅੱਜ ਸਵੇਰੇ ਤੁਹਾਨੂੰ ਕੇਂਦਰ ਸਰਕਾਰ ਬੁਲਾ ਲੇ ਵੀ ਅਸੀਂ ਤੁਹਾਡੇ ਹੱਕ ਮੰਨਦੇ ਹਾਂ। ਸੱਚ ਜਾਣਿਓ, ਸਾਡੇ ਕੋਲ ਦਸ ਬੰਦੇ ਨਹੀਂ ਆ ਜਿਹੜੇ ਸਿਰ ਜੋੜ ਕੇ ਜਾ ਕੇ ਆਪਣੇ ਹੱਕਾਂ ਦੀ ਗੱਲ ਕਰ ਸਕਣ। ਅੱਜ ਜ਼ਰੂਰਤ ਹੈ ਵੀ ਅਸੀਂ ਸਾਰੇ ਇਕੱਤਰਿਤ ਹੋਈਏ। ਕੀ ਇਹ ਜਿਹੜਾ ਦੋਹਰਾ ਪੜਿਆ ਜਾਂਦਾ ਹੋਏ ਇਕੱਤਰ ਮੇਰੋ ਮੇਰੇ ਭਾਈ ਦੁਬਿਧਾ ਦੂਰ ਕਰੋ ਲਿਵ ਲਾਏ, ਇਹ ਬੋਲਣ ਲਈ ਪੜਿਆ ਜਾਂਦਾ? ਜੇ ਅਸੀਂ ਇਕੱਤਰਿਤ ਨਹੀਂ ਹੋਣਾ, ਇਹ ਸਟੇਜ ਤੋਂ ਬੋਲਣ ਲਈ ਗੁਰਬਾਣੀ ਨਹੀਂ ਜੇ, ਇਹ ਆਪਣੇ ਤੇ ਹੰਡਾਉਣ ਲਈ ਬਾਣੀ ਹੈ। ਅੱਜ ਇਕੱਠੇ ਹੋਈਏ ਪੰਜਾਬ, ਇਹ ਗੱਲ ਰਿਵਾਈਵਲ ਦੀ ਨਹੀਂ ਹੈ, ਇਹ ਗੱਲ ਸਰਵਾਈਵਲ ਦੀ ਆ।
ਜੇ ਜੇ ਆਪਾਂ ਕਾਨੂੰਨ ਦੇ ਹਿਸਾਬ ਨਾਲ ਦੇਖੀਏ, ਭਾਈ ਅਮ੍ਰਿਤਪਾਲ ਐਮਪੀ ਬਣ ਚੁੱਕੇ ਨੇ, ਜੇਲ੍ਹ ਚੋਂ ਚੋਣ ਲੜੇ ਨੇ, ਦੋ ਲੱਖ ਤੋਂ ਵੱਧ ਵੋਟਾਂ ਨੇ ਲੋਕਾਂ ਨੇ ਜਿਤਾਇਆ ਹੈ। ਕਾਨੂੰਨ ਦੇ ਹਿਸਾਬ ਨਾਲ ਉਹਨਾਂ ਨੂੰ ਛੱਡਣਾ ਚਾਹੀਦਾ ਹੈ?
ਪਹਿਲਾਂ ਤੇ ਇਹ ਦੱਸੋ ਐਨਐਸਏ ਦੀ ਆਧਾਰ ਕੀ ਹੈ? ਨੈਸ਼ਨਲ ਸਿਕਿਉਰਿਟੀ ਐਕਟ ਦਾ ਆਧਾਰ ਕੀ ਹੈ? ਮੈਂ ਪਹਿਲਾਂ ਕਹਿ ਚੁੱਕਿਆ, ਜਿਸ ਦੇਸ਼ ਦੀ ਤੁਸੀਂ ਅਗਵਾਈ ਕਰ ਰਹੇ ਆ, ਜਿਸ ਦੇਸ਼ ਦੀ ਅਗਵਾਈ ਕਰਨ ਵਾਲੀ ਸਰਕਾਰ ਨੇ ਐਨਐਸਏ ਲਾਈ ਹੈ, ਉਸ ਦੇਸ਼ ਦੇ ਲੋਕ ਚਾਹੁੰਦੇ ਨੇ ਵੀ ਅਮ੍ਰਿਤਪਾਲ ਉਹਨਾਂ ਨੂੰ ਰਿਪਰੈਜ਼ੈਂਟ ਕਰੇ, ਤੇ ਤੁਸੀਂ ਕਿਸ ਤਰੀਕੇ ਕਹਿ ਸਕਦੇ ਹੋ ਦੇਸ਼ ਲਈ ਖਤਰਾ ਆ? ਤੇ ਜੇਕਰ ਅਸੀਂ ਕਾਨੂੰਨ ਦੀ ਗੱਲ ਕਰੀਏ, ਕਾਨੂੰਨ ਦੇ ਕਿਹੜੇ ਪੈਮਾਨਿਆਂ ਦੇ ਉੱਪਰ ਐਨਐਸਏ ਲਾਈ ਆ, ਇਹ ਦੱਸੋ ਮੈਨੂੰ।
ਨਹੀਂ, ਚਲੋ ਐਨਐਸਏ ਲੱਗੀ ਆ, ਉਹਨਾਂ ਨੇ ਅਜਨਾਲੇ ਜੋ ਘਟਨਾ ਹੋਈ ਹੈ ਪੁਲਿਸ ਸਟੇਸ਼ਨ ਨੂੰ ਘੇਰਾ ਹੀ ਪਾਇਆ ਸੀਗਾ, ਉਹ ਸਾਲ ਉਹਦਾ ਪੂਰਾ ਹੋ ਗਿਆ, ਦੁਬਾਰਾ ਐਨਐਸਏ ਲਗਾ ਦਿੱਤੀ ਜਾਂਦੀ ਹੈ, ਫਿਰ ਦੁਬਾਰਾ ਕਿਉਂ ਖਤਰਾ ਹੈ?
ਐਨਐਸਏ ਐਨਐਸਏ ਲਾਣੀ ਹੈ ਨਾ, ਸਰਸਾ ਸਾਹਿਬ ਤੇ ਲਾਓ ਜਿਹਨੇ ਬੰਬ ਬਲਾਸਟ ਕਰਾਏ, ਬੇਅਦਬੀਆਂ ਕਰਾਈਆਂ। ਆਪਣੇ ਇੱਕ ਸਾਲ 'ਚ ਤਿੰਨ ਸੌ ਪੈਂਹਠ ਦਿਨ ਹੁੰਦੇ ਆ, ਦੋ ਸੌ। ਅੱਜ ਸਾਡੇ ਬਹੁਤ ਸਾਰੇ ਲੋਕ ਨੇ, ਬਹੁਤ ਸਾਰੇ ਗੁੰਡੇ ਲਾਰੈਂਸ ਬਿਸ਼ਨੋਈ ਵਰਗੇ ਜੇਲ੍ਹ 'ਚੋਂ ਬਹਿ ਕੇ ਇੰਟਰਵਿਊਆਂ ਦਿੰਦੇ ਨੇ, ਉਹਨਾਂ ਤੇ ਐਨਐਸਏ ਨਹੀਂ ਲੱਗੀ। ਅੱਜ ਐਨਐਸਏ ਲਾਉਣੀ ਹੈ ਤੇ ਤੁਸੀਂ ਅਮ੍ਰਿਤਪਾਲ ਸਿੰਘ, ਤੁਸੀਂ ਦੱਸੋ ਤੇ ਅਸੀਂ ਅਜਨਾਲਾ ਕਾਂਡ ਹੋਇਆ, ਤੁਸੀਂ ਇੱਕ ਅਜਨਾਲਾ ਕਾਂਡ ਦੇ ਉੱਪਰ ਹੋਰ ਵੀ ਤੇ ਕੇਸ ਕਰ ਸਕਦੇ ਸੀ ਡੱਕੋ, ਪਰ ਐਨਐਸਏ ਲਾ ਕੇ ਸਾਰੇ ਕੇਸਾਂ ਨੂੰ ਸਿਰੇ ਤੋਂ ਨਕਾਰ ਦੇਣਾ। ਚਲੋ ਦੂਜੀ ਵਾਰ ਐਨਐਸਏ ਲੱਗੀ, ਉਹਦਾ ਕੀ ਆਧਾਰ ਹੈ, ਇਹ ਦੱਸੋ ਮੈਨੂੰ।
ਉਹੀ ਗੱਲ ਕਰਦੇ ਆ ਵੀ ਦੂਜੀ ਵਾਰੀ ਕਿਉਂ ਲੱਗੀ ਹੈ? ਤੇ ਜਦੋਂ ਉਹਨਾਂ ਸਹੁੰ ਚੁੱਕਣ ਆਉਂਦੇ ਨੇ, ਉਦੋਂ ਵੀ ਉਹਨਾਂ ਦੇ ਨਾਲ ਪੁਲਿਸ ਨੂੰ ਲੈ ਕੇ ਆਉਂਦੇ ਜਾਲ ਦੇ ਵਿੱਚ, ਉਹਨੂੰ ਪੰਜਾਬ ਵਿੱਚ ਵੀ ਐਂਟਰ ਨਹੀਂ ਹੋਣ ਦਿੱਤਾ ਜਾਂਦਾ। ਉੱਥੇ ਸਹੁੰ ਚੱਕਣ ਤੋਂ ਬਾਅਦ ਫਿਰ ਦੁਬਾਰਾ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਿਆ ਜਾਂਦਾ ਹੈ। ਤੇ ਸਾਧ ਜਿਹੜਾ ਤੁਸੀਂ ਡੇਰਾ ਸਾਹਿਬ ਦੀ ਗੱਲ ਕਰਦੇ ਹੋ, ਉਹਨਾਂ ਨੂੰ ਪਰੋਲਾਂ ਵੀ ਕਈ ਮਿਲ ਚੁੱਕੇ, ਦੁਬਾਰੇ ਫੇਰ ਮਿਲ ਗਈ ਪਰੋਲ, ਕਈ ਵਾਰੀ ਪਰੋਲਾਂ ਮਿਲੀਆਂ ਨੇ।
ਅੱਜ ਖਡੂਰ ਸਾਹਿਬ ਦੇ ਲੋਕਾਂ ਤੋਂ ਜਾ ਕੇ ਪੁੱਛੋ, ਉਹ ਕਹਿੰਦੇ ਸਾਡਾ ਜਿਹੜਾ ਆਗੂ ਕੋਈ ਨਹੀਂ ਹੈ। ਅਸੀਂ ਕਹਿੰਦੇ ਇੱਕ ਸ਼ਬਦ ਬੜਾ ਇੱਕ ਅਨਾਥ ਸ਼ਬਦ ਹੈ ਨਾ, ਉਹ ਕਹਿੰਦੇ ਅਸੀਂ ਅਨਾਥ ਆ ਜਿਹਨੂੰ ਅਸੀਂ ਆਪਣਾ ਆਗੂ ਚੁਣਿਆ ਸੀ, ਉਹ ਆਗੂ ਨੂੰ ਗੱਲ ਨਹੀਂ ਕਰਨ ਦਿੱਤੀ ਜਾ ਰਹੀ। ਇੱਕ ਬੰਦੇ ਦਾ ਇਹ ਮਨੁੱਖੀ ਅਧਿਕਾਰ ਆ, ਇਸ ਦੇਸ਼ ਦਾ ਲਾਅ ਇਜਾਜ਼ਤ ਦਿੰਦਾ ਆ ਕਿ ਜਿਸ ਨੂੰ ਲੋਕਾਂ ਨੇ ਚੁਣ ਕੇ ਐਮਪੀ ਬਣਾਇਆ ਆ, ਉਸ ਨੂੰ ਉਸਦੇ ਹੱਕਾਂ ਦੀ, ਉਸ ਇਲਾਕੇ ਦੇ ਹੱਕਾਂ ਦੀ ਗੱਲ ਪਾਰਲੀਮੈਂਟ ਵਿੱਚ ਕਰਨ ਦਿੱਤੀ ਜਾਏ। ਜੇ ਪਾਰਲੀਮੈਂਟ 'ਚ ਗੱਲ ਨਹੀਂ ਕਰਨ ਦਿੱਤੀ ਜਾ ਰਹੀ। ਸੋ ਗੱਲ ਮੈਂ ਇੱਕ ਗੱਲ ਕਹਾਂ ਜੀ, ਅਮ੍ਰਿਤਪਾਲ ਬਾਹਰ ਆ ਸਕਦਾ ਆ, ਉਹਦਾ ਕਾਰਨ ਇੱਕੋ, ਉਹਦਾ ਇੱਕ ਹੱਲ ਇੱਕੋ ਹੀ ਹੈ, ਜੇ ਸਾਰੇ ਲੀਡਰ ਇਕੱਠੇ ਹੋ ਕੇ ਜਾ ਕੇ ਕੇਂਦਰ ਤੋਂ ਮੰਗ ਕਰਨ। ਅੱਜ ਸਾਰੇ ਇਕੱਠੇ ਨਹੀਂ ਆ। ਜਿਸ ਵਕਤ ਸਾਰੇ ਅਕਾਲੀ ਦਲ, ਸਿਮਰਨਜੀਤ ਸਿੰਘ ਮਾਨ ਜੀ, ਸਾਡੇ ਪੰਜਾਂ ਤਖਤਾਂ ਦੇ ਜਥੇਦਾਰ, ਪੂਰੀ ਕੌਮ ਇਕੱਤਰਿਤ ਹੋ ਕੇ ਕਹੇ ਅੰਮ੍ਰਿਤਪਾਲ ਨੂੰ ਛੱਡੋ, ਕੇਂਦਰ ਸਰਕਾਰ ਅਗਲੇ ਦਿਨ ਛੱਡ ਦੇਗੀ। ਅੱਜ ਸਾਡਾ ਹਾਲਾਤ ਇਹ ਬਣੇ ਨੇ ਵੀ ਅਸੀਂ ਦੋ ਲੀਡਰ, ਪ੍ਰਚਾਰਕ ਪ੍ਰਚਾਰਕ ਤੋਂ ਦੁਖੀ ਹੈ, ਜਥੇਦਾਰ ਜਥੇਦਾਰ ਤੋਂ ਦੁਖੀ ਹੈ, ਪ੍ਰਧਾਨ ਇੱਕ ਪਾਰਟੀ ਦਾ ਦੂਜੇ ਪ੍ਰਧਾਨ ਤੋਂ ਦੁਖੀ ਹੈ। ਸੋ ਗੱਲ ਤੇ ਇਹ ਆ ਵੀ ਅਸੀਂ ਇਕੱਤਰਿਤ ਨਹੀਂ ਆ। ਇਹਦਾ ਇੱਕੋ ਇੱਕ ਕਾਰਨ ਮੈਂ ਮੰਨਦਾ ਆ ਵੀ ਜਿਸ ਵਕਤ ਅਸੀਂ ਇਕੱਠੇ ਹੋ ਜਾਵਾਂਗੇ, ਉਸ ਵਕਤ ਸਾਰੇ ਹੱਲ ਹੋ ਜਾਣਗੇ। ਇਕੱਠੇ ਹੋਏ ਸੀ ਨਾ ਪਹਿਲਾਂ, ਮਿਸਲਾਂ ਇਕੱਠੀਆਂ ਹੋਈਆਂ ਸੀ, ਰਾਜ ਕਾਇਮ ਹੋਇਆ। ਤੇ ਜੇ ਅੱਜ ਸਾਰੇ ਇਕੱਤਰਿਤ ਹੋ ਜਾਈਏ, ਅਸੀਂ ਬਹੁਤ ਵੱਡੀ ਜਿਹੜੀ ਇੱਕ ਮੈਨੂੰ ਲੱਗਦਾ ਰੋਲ ਮਾਡਲ ਪੇਸ਼ ਕਰ ਸਕਦੇ ਹਾਂ ਯੂਥ ਦੇ ਲਈ।
ਲੱਗਦਾ ਦੁਬਾਰੇ ਰਾਜ ਕਾਇਮ ਹੋਊਗਾ, ਜਿਹੜੀ ਪੰਥਕ ਪਾਰਟੀ ਦਾ ਐਲਾਨ ਕੀਤਾ ਜਾਊਗਾ ਸਟੇਜ ਤੋਂ?
ਦੇਖੋ, ਅਸੀਂ ਵੀ ਇਸ ਉਮੀਦ ਵਿੱਚ ਆ। ਪੰਥਕ ਪਾਰਟੀ ਕਹਿ ਲਓ ਉਸ ਨੂੰ, ਉਸ ਨੂੰ ਢਾਂਚਾ ਕਹਿ ਲਓ, ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰਨ ਲਈ ਕੋਈ ਵੀ ਉਹਨੂੰ ਨਾਂ ਦੇ ਦੇਵੋ, ਇੱਕ ਲੀਡਰਸ਼ਿਪ ਸਿਰਜੀ ਜਾਣੀ ਚਾਹੀਦੀ ਹੈ। ਉਹ ਰਾਜਨੀਤਿਕ ਤੇ ਇੱਕ ਧਾਰਮਿਕ ਦੋ ਵਿੰਗ ਬਣਾ ਕੇ ਆਪਣੇ ਕਾਰਜ ਕਰੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਿਛਲੇ ਤੇਰਾਂ ਸਾਲਾਂ ਤੋਂ ਵੋਟਾਂ ਨਹੀਂ ਹੋਈ। ਹਰ ਬੰਦਾ ਸ਼੍ਰੋਮਣੀ ਕਮੇਟੀ ਮਾੜੀ ਹੈ ਜੀ, ਆ ਆ ਧਾਮੀ ਨੇ ਆ ਕਰਤਾ, ਬਾਦਲ ਨੇ ਆ ਕਰਤਾ। ਪਰ ਮੈਂ ਕਹਿੰਦਾ ਤੁਹਾਡੇ ਵਿੱਚ ਵੀ ਮਰਦਾਂ ਵਾਲੀ ਗੱਲ ਨਹੀਂ ਜੇ। ਪਚਵੰਜਾ ਲੱਖ ਵੋਟਾਂ ਬਣੀਆਂ ਸੀ ਦੋ ਹਜ਼ਾਰ ਜਦੋਂ ਅੱਜ ਤੋਂ ਪਹਿਲਾਂ, ਜਦੋਂ ਤੇਰਾਂ ਸਾਲ ਪਹਿਲਾਂ ਵੋਟਾਂ ਹੋਈਆਂ ਸੀ, ਅੱਜ ਵੋਟਾਂ ਹੋਈਆਂ ਸਤਾਈ ਲੱਖ ਤੋਂ ਘੱਟ ਵੋਟਾਂ ਬਣੀਆਂ ਨੇ। ਵੀ ਜੇ ਤੁਸੀਂ ਚਾਹੁੰਦੇ ਆ, ਜੇ ਤੁਹਾਡੇ 'ਚ ਮਰਦਾਂ ਵਾਲੀ ਗੱਲ ਆ, ਸਿੱਖਾਂ ਵਾਲੀ ਗੱਲ ਆ, ਤੁਸੀਂ ਚਾਹੁੰਦੇ ਹੋ ਵੀ ਚੰਗੇ ਹੱਥਾਂ ਵਿੱਚ ਪ੍ਰਬੰਧ ਆਵੇ, ਤੇ ਤੁਸੀਂ ਵੋਟਾਂ ਕਿਉਂ ਨਹੀਂ ਬਣਾ ਰਹੇ, ਦੱਸੋ? ਅੱਜ ਕਮੀ ਇਹ ਆ ਵੀ ਅਸੀਂ ਆਪਣੇ ਹੱਕ ਹਕੂਕ ਪਹਿਚਾਣਨ ਤੋਂ ਓਹਲੇ ਆ। ਜੇ ਅੱਜ ਮੈਂ ਸਮਝਦਾ ਵੀ ਅਸੀਂ ਸਾਰੇ ਇਕੱਤਰਿਤ ਹੋ ਕੇ ਸ਼੍ਰੋਮਣੀ ਕਮੇਟੀ ਦੀ ਵੋਟਾਂ ਬਣਾ ਲਈਏ, ਸਾਰੇ ਇਕੱਤਰਿਤ ਹੋ ਕੇ, ਅੱਜ ਕੀ ਹੈ, ਪੰਜਾਬ ਵਿੱਚ ਰੀਜਨਲ ਪਾਰਟੀਆਂ ਆਪਸ 'ਚ ਲੜਦੀਆਂ ਰਹਿੰਦੀਆਂ ਨੇ। ਦੂਜੀਆਂ ਸਟੇਟਾਂ 'ਚ ਜਾ ਕੇ ਦੇਖੋ, ਰਿਲੀਜਨ ਰਿਲੀਜੀਅਸ ਜਿਹੜੀਆਂ ਉਹਨਾਂ ਦੀ ਰੀਜਨਲ ਪਾਰਟੀਆਂ ਨੇ, ਉਹਨਾਂ ਦਾ ਗੱਠਜੋੜ ਆ ਤੇ ਕੇਂਦਰ ਦੀ ਸਰਕਾਰ ਉੱਤੇ ਪੈਰ ਨਹੀਂ ਧਰ ਸਕਦੀ। ਕੇਂਦਰ ਦੀ ਸਰਕਾਰ ਪੈਰ ਵੀ ਧਰੇ, ਅੱਜ ਕਹਿੰਦੇ ਜੀ ਬਿਹਾਰ ਵਿੱਚ ਜਾ ਕੇ ਦੇਖੋ ਨਿਤਿਸ਼ ਕੁਮਾਰ ਨੇ ਕੀ ਕੀਤਾ, ਹੱਕ ਮੰਗੇ ਨੇ ਨਾ, ਉਹਨਾਂ ਦੀ ਆਣ ਬਣ ਗਈ, ਉਹਨੂੰ ਸਪੈਸ਼ਲ ਸਟੇਟਸ ਵੀ ਜੋ ਮੰਗਣਾ ਉਹ ਦੇਣਾ ਪਊਗਾ। ਤੇ ਜੇ ਅੱਜ ਅਸੀਂ ਪੰਜਾਬ ਵਿੱਚ ਆਪਣੀ ਰਿਪਰੈਜ਼ੈਂਟੇਸ਼ਨ ਕਰ ਲਈਏ, ਮੈਨੂੰ ਲੱਗਦਾ ਵੀ ਬਹੁਤਾ ਸਮਾਂ ਦੂਰ ਨਹੀਂ ਹੈ ਵੀ ਜਿਸ ਵਕਤ ਅਸੀਂ ਕਹਿ ਸਕਦੇ ਹਾਂ ਵੀ ਸਾਡੇ ਸਾਰੇ ਹੱਕ ਸਾਡੇ ਕੋਲ ਨੇ।
ਹੁਣ ਲਾਸਟ ਵਿੱਚ ਕੀ ਕਹਿਣਾ ਚਾਹੋਗੇ?
ਲਾਸਟ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਵੀ ਖਾਲਸਾ ਸਜੀਏ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਉੱਪਰੋਂ ਆਪਣਾ ਸਰਬੰਸ ਵਾਰ ਦਿੱਤਾ। ਇਸਲਾਮ ਦੀ ਇੱਕ ਰਸਮ ਆ, ਜਦੋਂ ਅਸੀਂ ਵਿਆਹ ਹੁੰਦਾ ਨਾ, ਉਦੋਂ ਅਸੀਂ ਜੋੜੀ ਦੇ ਸਿਰ ਦੇ ਉੱਪਰ ਪੈਸਾ ਵਾਰਦੇ ਹਾਂ ਵੀ ਇਸ ਜੋੜੀ ਦੇ ਅੱਗੋਂ ਤੇ ਸਾਡੀ ਧਨ ਦੌਲਤ ਵੀ ਕੋਈ ਮਾਇਨੇ ਨਹੀਂ ਰੱਖਦੀ। ਕਹਿੰਦੇ ਲੋਕ ਦੌਲਤ ਵਾਰਦੇ ਨੇ, ਗੁਰੂ ਗੋਬਿੰਦ ਸਿੰਘ ਨੇ ਸਰਬੰਸ ਵਾਰਤਾ। ਸ਼ਰਮ ਕਰੀਏ ਵੀ ਜਿਹੜੇ ਆਪਣੇ ਕੇਸ ਅਸੀਂ ਕਟਾਏ ਨੇ, ਅਸੀਂ ਉਸ ਸਰਬਾ ਉਸ ਅਨੰਦਪੁਰੀ ਸਿਧਾਂਤ ਤੋਂ ਓਹਲੇ ਹੋਏ ਆ। ਅਨੰਦਪੁਰੀ ਸਿਧਾਂਤ ਸਮਝੀਏ, ਨਾਨਕਸ਼ਾਹੀ ਪਰੰਪਰਾ ਸਮਝੀਏ, ਗੁਰੂ ਦੇ ਵਾਰਿਸ ਬਣ ਕੇ ਦੁਬਾਰਾ ਮੁੜ ਇਕੱਠੇ ਹੋਈਏ ਅਤੇ ਮੁੜ ਇਕੱਠੇ ਹੋ ਕੇ ਗੱਲ ਕਰੀਏ ਵੀ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪ ਦੇ ਕਿਆ ਲਾਗੇ ਮੇਰਾ। ਗੁਰੂ ਨੂੰ ਸਮਰਪਿਤ ਕਰ ਦਈਏ। ਜਿਸ ਵਕਤ ਅਸੀਂ ਆਪਣੀ ਮਨ ਮਤ ਸਾਰਾ ਕੁਝ ਗੁਰੂ ਨੂੰ ਸਮਰਪਿਤ ਕਰ ਦਿੱਤਾ, ਉਸ ਵਕਤ ਗੁਰੂ ਗੋਬਿੰਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਸਾਰਿਆਂ ਦੀ ਅਗਵਾਈ ਬਹੁਤ ਚੰਗੇ ਢੰਗ ਨਾਲ ਕਰ ਸਕਦੇ ਨੇ ਤੇ ਉਹ ਕਰਦੇ ਵੀ ਨੇ। ਮੈਨੂੰ ਇਹ ਉਮੀਦ ਆ ਵੀ ਸਾਰੇ ਨੌਜਵਾਨ ਇਕੱਠੇ ਹੋ ਕੇ ਖਾਲਸਾ ਸਜੀਏ ਅਤੇ ਆਪਣੇ ਹੱਕਾਂ ਦੀ ਗੱਲ ਕਰੀਏ, ਵੱਧ ਤੋਂ ਵੱਧ ਰਾਜਨੀਤੀ ਵਿੱਚ ਆਈਏ, ਵੱਧ ਤੋਂ ਵੱਧ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰੀਏ। ਜਿਹੜਾ ਜ਼ੋਰ ਸੱਚ ਜਾਣਿਓ ਅੱਜ ਦੂਜਿਆਂ 'ਚ ਲੱਗਣਾ ਸੀ, ਉਹ ਸਾਰਾ ਆਪਣਿਆਂ 'ਚ ਲੱਗਿਆ ਹੋਇਆ। ਇਹ ਅੰਤ ਆ।
ਬਹੁਤ ਧੰਨਵਾਦ ਜੀ।
ਧੰਨਵਾਦ।